ਤੁਸੀਂ ਦੇਖ ਰਹੇ ਡੇਲੀ public time channel ਤੇ ਸਾਡੀ ਪ੍ਰੈਸ ਦੀ ਟੀਮ ਪੋਸਟ ਮਾਰਟਮ ਕੰਪਲੈਕਸ ਅੰਮ੍ਰਿਤਸਰ ਪਹੁੰਚੀ ਹੈ, ਜਿੱਥੇ ਕਿ ਸਰਬਜੀਤ ਸਿੰਘ ਕੈਦੀ, ਜੋ ਲਾਲੂ ਕਾ ਮੁੰਡਾ ਸੀ, ਜੋ ਸਜ਼ਾ ਕੱਟ ਰਿਹਾ ਸੀ, ਤਾਂ ਉੱਥੇ ਸੁਪਰਡੈਂਟ ਜਿਹੜਾ ਸੰਧੂ ਵੱਲੋਂ ਕੁੱਟਮਾਰ ਕਰਨ ਤੇ ਉਹਦੀ ਡੈਥ ਹੋ ਚੁੱਕੀ ਸੀ ਔਰ ਉਸ ਤੋਂ ਬਾਅਦ ਜੇਰੇ ਇਲਾਜ ਗੁਰੂ ਨਾਨਕ ਹਸਪੀਟਲ ਪਹੁੰਚਾਇਆ ਗਿਆ, ਜਿੱਥੇ ਉਹਦੀ ਡੈਥ ਹੋ ਗਈ ਸੀ। ਤੇ ਅੱਜ ਇੱਥੇ ਮਾਨਯੋਗ ਸਾਡੇ ਨਿਆਂਪਾਲਿਕਾ ਦੇ ਜੱਜ ਸਾਹਿਬ ਪਹੁੰਚੇ ਨੇ ਸਰਵੇਖਣ ਕਰਨ ਤੇ। ਉਹ ਸਰਬਜੀਤ ਕੈਦੀ ਜੋ ਨਜਾਇਜ਼ ਧੱਕੇ ਨਾਲ ਉਹਦੀ ਡੈਥ ਹੋਈ ਸੀ ਔਰ ਸੁਪਰਡੈਂਟ ਸੁਖਪਾਲ ਸਿੰਘ ਵੱਲੋਂ ਕੀਤੀ ਗਈ ਸੰਧੂ ਵੱਲੋਂ, ਤੇ ਉਹਦੀਆਂ ਜਿਹੜੀਆਂ ਮ- ਸਾਡੇ ਮਾਨਯੋਗ ਵਕੀਲ ਸਾਹਿਬ ਨੂੰ ਜਿਹੜੀਆਂ ਲੈਟਰਾਂ ਵੀ Human Rights Commission Punjab Chandigarh, Senior Superintendent Tarn Taran, D G P ਸਾਹਿਬ ਪੰਜਾਬ ਚੰਡੀਗੜ੍ਹ, ਪ੍ਰ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਵੀਂ ਦਿੱਲੀ, ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਭੇਜੀਆਂ ਜਾ ਰਹੀਆਂ, ਜਿਹਦੀਆਂ ਲਾਈਵ ਤਸਵੀਰਾਂ ਸੀ ਤੁਸੀਂ ਦੇਖ ਰਹੇ ਜੀ ਡੇਲੀ public time ਦੇ ਨਾਲ ਪੰਜਾਬ ਹਮ। ਤੇ ਅੱਜ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਮੈਡਮ ਜੀ, ਜੋ ਐਡਵੋਕੇਟ ਨੇ, ਸਿਮਰਜੀਤ, ਅੱਜ ਮੌਕੇ ਤੇ ਪਹੁੰਚੇ, ਆਪਾਂ ਗੱਲ ਕਰਦੇ ਹਾਂ। ਅੱਛਾ ਮੈਡਮ ਜੀ, ਅੱਜ ਜਿਹੜਾ ਕਿੱਦਾਂ ਦੇਖ ਰਹੇ ਜੀ ਕਿ ਸਰਬਜੀਤ ਕੈਦੀ ਦੇ ਅੰਦਰ ਹੀ ਸਟੂਡੈਂਟ ਨੇ ਕੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਹਦੀ ਡੈਥ ਹੋ ਚੁੱਕੀ।
ਇਹ ਬੜੀ ਬਿਲਕੁਲ ਜੀ, ਬੜੀ ਮੰਦਭਾਗੀ ਘਟਨਾ ਹੋਈ ਆ। ਦੇਖੋ, ਮੈਨੂੰ ਵੀ ਕਿਸੇ ਵੀਰ ਨੇ ਇਸੇ ਤਰ੍ਹਾਂ ਹੀ ਦੱਸਿਆ, ਕਹਿੰਦੇ ਨਜਾਇਜ਼ ਸਾਡਾ ਬੰਦਾ ਇਹਨਾਂ ਨੇ ਜੇਲ੍ਹ ਦੇ ਅੰਦਰ ਕੁੱਟ-ਕੁੱਟ ਕੇ ਮਾਰਤਾ, ਸੁਖਪਾਲ ਸਿੰਘ ਸੰਧੂ ਤੇ ਉਹਦੇ ਗਨਮੈਨ ਸੁਖ ਅ, ਸੁਖਮਨਦੀਪ ਨੇ, ਦੋਨਾਂ ਨੇ ਰਲ ਕੇ ਸਾਡਾ ਬੰਦਾ ਅੰਦਰ ਕੁੱਟ-ਕੁੱਟ ਕੇ ਮਾਰਤਾ, ਸਿਰਫ ਇਸ ਲਈ ਵੀ ਆਪਣੀ ਤਾਕਤ ਦਾ ਤੇ ਆਪਣੀ ਵਰਦੀ ਦਾ ਗੈਰ ਕਾਨੂੰਨੀ ਤਰੀਕੇ ਨਾਲ ਉਹਨੇ ਪ੍ਰਦਰਸ਼ਨ ਕੀਤਾ। ਵੀ ਵੇਖੋ, ਪੁਲਿਸ ਜਿਹੜੀ ਆ ਨਾ, ਉਹ ਜੋ ਚਾਹਵੇ ਕਰ ਸਕਦੀ ਆ। ਜਿਹੜੇ ਕੈਦੀ ਆ ਜਾਂ ਆਮ ਜਨਤਾ, ਉਹਨਾਂ ਲਈ ਕੀੜੇ ਮਕੌੜੇ ਨੇ, ਉਹ ਜਦੋਂ ਮਰਜ਼ੀ ਚ ਉਹਨਾਂ ਨੂੰ ਮਾਰ ਸਕਦੇ। ਜਿਹੜਾ ਪੁਲਿਸ ਨਾਮ ਦਾ ਕੁੱਤਾ ਹੈ ਨਾ, ਇਹਦੇ ਗਲ ਦੇ ਵਿੱਚ ਇੱਕ ਪਟਾ ਪੈਣ ਵਾਲਾ ਪਿਆ ਹੋਇਆ ਹੈ, ਜਿਹੜਾ ਇਹਨਾਂ ਨੂੰ ਅਵਾਰਾ ਕੁੱਤਿਆਂ ਦੀ ਤਰ੍ਹਾਂ ਛੱਡਿਆ ਵੀ ਜਾਓ, ਜਿਹਦੀਆਂ ਮਰਜ਼ੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖੇਡੋ, ਜਿਹੜੇ ਮਰਜ਼ੀ ਬੰਦੇ ਨੂੰ ਮਾਰ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਪੂਰੀ ਛੂਟ ਆ। ਇਹ ਜਿਹੜੇ ਬਹੁਤੇ ਭੁੱਤਰੇ ਹੋਏ ਅਵਾਰਾ ਕੁੱਤੇ ਨੇ ਨਾ, ਪਾਗਲ ਹੋਏ ਨੇ, ਇਹਨਾਂ ਨੂੰ ਹਲਕਾ ਹੋਇਆ ਹੈ, ਇਹ ਇਹਨਾਂ ਨੂੰ ਸੋਧਾ ਲਾਉਣ ਦੀ ਜ਼ਰੂਰਤ ਆ। ਤੇ ਹੁਣ ਕਿੱਥੇ ਗਈਆਂ ਹੋਈਆਂ ਨੇ ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਅਸੀਂ ਸੋਧਾ ਲਾਉਣ ਦਾ ਕੰਮ ਕਰਦਾ? ਇੱਕ ਮੁੰਡੇ ਨੂੰ ਜੇਲ੍ਹ ਦੇ ਅੰਦਰ ਨਜਾਇਜ਼ ਮਾਰ ਦਿੱਤਾ ਗਿਆ ਵਾ, ਉਹਦੇ ਲਈ ਤੇ ਕੋਈ ਮੁੱਦਾ ਨਹੀਂ ਉਠਾਉਣ ਦਿਆ। ਗਰੀਬ ਬੰਦਾ ਸੀਗਾ ਉਹ, ਜੇਲ੍ਹ ਦੇ ਵਿੱਚ ਹਜੇ ਉਹਦੇ ਕੇਸ ਦਾ ਟ੍ਰਾਇਲ ਚੱਲਣ ਦਿਆ ਸੀ ਜੇਲ੍ਹ ਦੇ ਅੰਦਰ। ਉਹਦੇ ਅੱਜ ਤੱਕ ਕਦੀ ਕੋਈ ਹੋਰ ਪਰਚਾ ਦਰਜ ਨਹੀਂ ਸੀ, ਉਹਨੇ ਕੋਈ ਮਾੜੀ ਚੰਗੀ ਘਟਨਾ ਨਹੀਂ ਸੀ ਕੀਤੀ। ਇਹ ਸੁਖਪਾਲ ਸਿੰਘ ਸੰਧੂ ਤੇ ਸੁਖਮਨਦੀਪ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਣਾ ਚਾਹੀਦਾ, ਤਾਂ ਜੋ ਬਾਕੀ ਜਿਹੜੇ ਭੁੱਤਰੇ ਹੋਏ ਅਵਾਰਾ ਪੁਲਿਸ ਵਾਲੇ ਅਵਾਰਾ ਕੁੱਤਿਆਂ ਦੀ ਤਰ੍ਹਾਂ ਨੇ ਨਾ, ਉਹਨਾਂ ਦੇ ਗਲ 'ਚ ਪਟੇ ਪੈਣ ਵੀ ਕਾਨੂੰਨ ਜਿਹੜਾ ਉਹ ਸਾਰਿਆਂ ਲਈ ਇੱਕੋ ਜਿੱਕਾ, ਇਨਸਾਫ ਸਾਰਿਆਂ ਦੇ ਲਈ ਇੱਕੋ ਜਿੱਕਾ, ਉਹ ਭਾਵੇਂ ਡੀਐਸਪੀ ਹੋਵੇ ਤੇ ਭਾਵੇਂ ਇੱਕ ਆਮ ਜਨਤਾ ਹੋਵੇ।
ਤੇ ਜੇ ਅੱਜ ਇਹ ਇਨਸਾਫ ਨਾ ਸਾਨੂੰ ਦਿੱਤਾ ਗਿਆ, ਅਸੀਂ ਬੱਚੇ ਦੀ ਬੋਡੀ ਦਾ ਸੰਸਕਾਰ ਨਹੀਂ ਕਰਾਂਗੇ। ਅਸੀਂ ਬੋਡੀ ਲੈ ਕੇ ਤਰਨ ਤਾਰਨ ਦੇ ਐਸਐਸਪੀ ਸਾਹਿਬ ਦੇ ਅੱਗੇ ਬੈਠ ਕੇ ਧਰਨਾ ਲਾਵਾਂਗੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਮੈਡਮ ਜੀ, ਇੱਕ ਤੁਸੀਂ ਦੇਖੋ, ਜਿਹੜਾ ਸੰਵਿਧਾਨ ਹੈ ਸਾਡਾ ਭਾਰਤ ਦਾ, ਉੱਤੇ ਲਿਖਿਆ ਜਾਂਦਾ ਅਗਰ ਕੋਈ ਵੀ, ਚਾਹੇ ਮੈਂ ਜਾਂ ਕੋਈ ਵੀ ਹੈ, ਅਗਰ ਕੋਈ ਗੁਨਾਹ ਕਰਦੇ ਆ ਤੇ ਉਹਦੀ ਸਜ਼ਾ ਜੱਜ ਸਾਹਿਬ ਦਿੰਦੇ ਆ, ਪੁਲਿਸ ਨਹੀਂ ਦੇ ਸਕਦੀ।
ਪੁਲਿਸ ਨੂੰ ਕੋਈ ਹੱਕ ਨਹੀਂ ਆ। ਪੁਲਿਸ ਇੱਕ ਪਬਲਿਕ ਸਰਵੈਂਟ ਆ, ਜਿਹੜੀ ਸਾਡੇ ਵੱਲੋਂ ਦਿੱਤੇ ਹੋਏ ਕਰਾਂ ਦੇ ਸਿਰ ਤੇ ਇਹਨਾਂ ਨੂੰ ਤਨਖਾਹਾਂ ਮਿਲਦੀਆਂ। ਪਬਲਿਕ ਸਰਵੈਂਟ ਦਾ ਮਤਲਬ ਹੁੰਦਾ ਲੋਕ ਸੇਵਕ। ਇਹ ਲੋਕ ਸੇਵਕ ਆ, ਇਹਨਾਂ ਨੇ ਧਿਆਨ ਰੱਖਣਾ ਹਰ ਚੀਜ਼ ਦਾ। ਇਹਨਾਂ ਨੇ ਕਾਨੂੰਨ ਦੀ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਪਾਲਣਾ ਕਰਨਾ, ਤੇ ਉਹਨੇ ਤੇ ਆਪ ਹੀ ਸਾਰੇ ਕਾਨੂੰਨ ਤੋੜ ਕੇ, ਕਾਨੂੰਨ ਛਿੱਕੇ ਤੇ ਟੰਗਦੇ ਸਾਰੇ ਹੀ। ਬੰਦੇ ਨੂੰ ਜੇਲ੍ਹ ਦੇ ਅੰਦਰ ਹੀ ਮਾਰ ਛੱਡਿਆ।
ਇਹਨੂੰ
ਇੰਨਾ ਕਿ ਮਾਰਿਆ ਨੂੰ, ਇੰਨਾ ਕਿ ਮਾਰਿਆ ਵੀ ਇੰਨੇ ਡਾਕਟਰਾਂ ਨੇ ਕੋਸ਼ਿਸ਼ ਕੀਤੀ ਵਿਚਾਰਿਆਂ ਨੇ, ਉਹਨੂੰ ਮੁੰਡੇ ਨੂੰ ਬਚਾ ਹੀ ਨਹੀਂ ਸਕੇ। ਉਹਦੀ ਬਕਾਇਦਾ ਮੇਰੇ ਕੋਲ ਵੀਡੀਓ ਆ, ਕਹਿਣ ਦਿਆ ਵਾ ਵੀ ਮੈਨੂੰ ਪੁਲਿਸ ਨੇ ਕੁੱਟ-ਕੁੱਟ ਕੇ ਮਾਰਨ ਦੀ ਹਾਲਤ ਤੱਕ ਪਹੁੰਚਾਤਾ। ਜੇ ਮੈਨੂੰ ਕੁਝ ਹੋ ਜਾਂਦਾ, ਮੇਰੀ ਮੌਤ ਲਈ ਸੁਖਪਾਲ ਸਿੰਘ ਸੰਧੂ ਤੇ ਸੁਮਨ ਸੁਮਨ ਸੁਮਨਦੀਪ ਇਹ ਮੇਰੀ ਮੌਤ ਲਈ ਜ਼ਿੰਮੇਵਾਰ ਨੇ। ਉਹ ਮੁੰਡੇ ਦੀ ਵੀਡੀਓ, ਉਹਦੇ ਬਕਾਇਦਾ ਟਾਂਕੇ ਲੱਗੇ ਹੋਏ ਕੰਨਾਂ ਤੇ, ਮੈਂ ਤੁਹਾਨੂੰ ਵਿਖਾਵਾਂ ਉਹ ਬੱਚੇ ਦੀ ਡੈੱਡ ਬੋਡੀ ਦੀ ਵੀਡੀਓ।
ਕਿ
ਉਹਦੇ ਇੱਥੇ ਟਾਂਕੇ ਲੱਗੇ, ਇੱਥੇ ਰਾਡਾਂ ਵੱਜੀਆਂ ਹੋਈਆਂ, ਆਹ ਥਾਂ ਤੇ ਸਾਰੇ ਉਹਦੇ ਨੀਲ ਪਏ ਹੋਏ ਨੇ, ਉਹਦੇ ਮੂੰਹ ਦੇ ਵਿੱਚੋਂ ਖੂਨ ਬੰਦ ਨਹੀਂ ਹੋਇਆ, ਉਹਦੀ ਬੋਡੀ ਤੇ ਤੱਕ, ਡੈੱਡ ਬੋਡੀ ਦੇ ਵਿੱਚ ਇੱਥੋਂ ਤੱਕ ਸਾਰੇ ਖੂਨ ਵਗਿਆ ਹੋਇਆ।
ਮੈਂ ਮੈਡਮ ਜੀ, ਇੱਕ ਆਪਣੇ ਮਾਨਯੋਗ ਹਾਈ ਕੋਰਟ ਆ ਜਾਂ ਸੁਪਰੀਮ ਕੋਰਟ ਆ, ਅਗਰ ਇਹ ਮੁੱਦਾ ਤੁਸੀਂ ਉੱਥੇ ਉਠਾਓ।
ਬਿਲਕੁਲ ਜੀ, ਜੇ ਨਾ ਕਰਨਗੇ ਐਸਐਸਪੀ ਸਾਹਿਬ ਉਹਦੇ ਤੇ ਮੁਕੱਦਮਾ ਦਰਜ ਤੇ ਉਹਨੂੰ ਅੰਦਰ ਨਾ ਦੇਣਗੇ, ਫਿਰ ਅਸੀਂ ਇਹ ਮੁੱਦਾ ਜਿਹੜਾ ਵਾ ਇਹ ਮੁਕੱਦਮਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ ਜੀ।
Thanks. ਦੇਖੀਏ ਜੇ ਸਾਡੇ ਬਹੁਤ ਹੀ ਸੋਸ਼ਲ ਸਮਾਜ ਸੇਵਕ ਕਰੋ ਔਰ ਐਡਵੋਕੇਟ ਜਿਹੜੇ ਬਹੁਤ ਹੀ ਸਾਡੇ ਪ੍ਰੈਸ ਮਾਧਿਅਮ ਰਾਹੀਂ ਹਰ ਮੁੱਦੇ ਲੈ ਕੇ ਉਹ ਉਹਨਾਂ ਨੂੰ ਨਿਆਂ ਦਿਵਾਉਂਦੇ ਨੇ, ਜਿਨ੍ਹਾਂ ਦਾ ਸਿਮਰਜੀਤ ਕੌਰ ਸਾਡੇ ਜੁੜ ਚੁੱਕੇ ਸੀ। ਉਹਨਾਂ ਨੇ ਗੱਲ ਕੀਤੀ ਕਿ ਇਹ ਜਿਹੜੇ ਅਗਰ ਇਹਨਾਂ ਨੂੰ ਪਰਮਾਤਮਾ ਨੇ ਵਰਦੀ ਦੇ ਦਿੱਤੀ ਆ, ਖਾਕੀ ਵਰਦੀ ਦੇ ਦਿੱਤੀ ਆ, ਪਰ ਖਾਕੀ ਵਰਦੀ ਦੀ ਜਿਹੜੀ ਆ ਨਜਾਇਜ਼ ਵਰਤੋਂ ਕਰਦੇ ਨੇ। ਅਗਰ ਜਦੋਂ ਇਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਦੋਂ ਗੁਰਦੁਆਰੇ ਜਾਂਦੇ ਆ, ਮੰਦਰ ਜਾ ਕੇ ਨੱਕ ਰਗੜਦੇ ਪਈ ਪਰਮਾਤਮਾ ਸਾਨੂੰ ਰੋਟੀ ਰੋਜੀ ਤੇ ਦੇ ਦੇ। ਅਗਰ ਰੋਟੀ ਰੋਜੀ ਨਾ ਦੇ ਦਿੰਦੇ ਆ ਤੇ ਉਲਟਾ ਉਹ ਵਰਦੀ ਦਾ, ਜਿਹੜੀ ਖਾਕੀ ਵਰਦੀ ਆ, ਤਾੜ ਫਾੜ ਕਰਦੇ। ਕਈ ਥਾਈਂ ਇਹਨਾਂ ਦੇ ਮੁੱਦੇ ਜਿਹੜੇ ਖਾਕੀ ਵਰਦੀ ਜਿਹੜੀ ਆ ਉਹ ਨਜਾਇਜ਼ ਧੱਕੇਸ਼ਾਹੀ ਕੀਤੀ ਜਾਏ, ਜੋ ਅੱਜ ਸਾਡੇ ਨਿਆਂਪਾਲਕਾਂ ਦੇ ਇਨਸਾਫ ਦਵਾ ਰਹੇ ਨੇ, ਜਿਹੜਾ ਫ੍ਰੀ ਕੇਸ ਲੜਦੇ ਆ ਫ੍ਰੀ ਕੋ। ਉਹਨਾਂ ਨੇ ਵੀ ਕਿਹਾ ਅਗਰ ਇਹ ਬੱਚੇ ਦਾ ਜੋ ਸਰਬਜੀਤ ਸਿੰਘ ਕੈਦੀ ਸੀ, ਜਿਹਦੇ ਤੇ ਕੋਈ ਐਡਾ ਐਲੀਗੇਸ਼ਨ ਨਹੀਂ ਲੱਗਾ, ਪਰ ਉੱਥੇ ਸੁਖਪਾਲ ਸਿੰਘ ਜੋ ਉੱਥੇ ਸੰਧੂ ਸੁਪਰਡੈਂਟ ਤੇ ਉਹਦੇ ਨਾਲ ਸੰਬੰਧੀ ਉਹਨਾਂ ਵੱਲੋਂ ਨਜਾਇਜ਼ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਬੱਚੇ ਦਾ ਅੱਜ ਡੈਥ ਹੋ ਚੁੱਕੀ ਆ, ਜਿਹੜਾ ਵਰਲਾਪ ਕਰਦੇ ਹੋ, ਜਿਹਦੀ ਅੱਜ ਇੱਥੇ ਪੋਸਟਮਾਸਟਰ ਹੋ ਰਿਹਾ ਵਾ। ਇੱਥੇ ਪਹੁੰਚੇ ਸੀ ਸਾਡੇ ਮਾਨਯੋਗ ਜੱਜ ਸਾਹਿਬ, ਸਾਡੇ ਲੋਕ ਕੋਰਟ ਦੇ ਜਿਹੜੇ ਪ੍ਰਿਯੰਕਾ ਜੀ ਤੇ ਸਾਡੇ ਮੈਡਮ ਜੀ। ਅਗਰ ਇਹਨਾਂ ਨੇ ਕਿਹਾ ਵਾ, ਨਿਆਂਪਾਲਕ ਨੇ ਕਿਹਾ ਕਿ ਅਗਰ ਇਹ ਬੱਚੇ ਨੂੰ ਇਨਸਾਫ ਨਾ ਮਿਲਿਆ ਤਾਂ ਇੱਥੋਂ ਕੀ ਹਾਈ ਕੋਰਟ ਤੱਕ, ਸੁਪਰੀਮ ਕੋਰਟ ਵਿੱਚ ਜਾਣਾ ਪਿਆ ਤੇ ਜਾਵਾਂਗੇ। ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਦੇ ਨਾਲ ਬਲਜੀਤ ਸਿੰਘ, ਅੰਮ੍ਰਿਤਸਰ। ਤੁਸੀਂ ਦੇਖ ਰਹੇ public time ਸਾਡੀ ਪ੍ਰੈਸ ਦੀ ਟੀਮ ਪੋਸਟ ਮਾਸਟਰ ਕੰਪਲੈਕਸ ਫੋਰੈਂਸਿਕ ਮੈਡੀਸਨ ਅਤੇ ਟੌਕਸੀਕੋਲੋਜੀ ਵਿਭਾਗ, ਗਵਰਨਮੈਂਟ ਮੈਡੀਕਲ ਕਾਲਜ ਅੰਮ੍ਰਿਤਸਰ ਪਹੁੰਚੇ ਨੇ, ਜਿੱਥੇ ਕਿ ਕੈਦੀ ਸਰਬਜੀਤ ਸਿੰਘ ਜੀ ਜੇ ਗੋਇੰਦਵਾਲ ਸਾਹਿਬ ਵਿਖੇ ਡੈਥ ਹੋ ਗਈ ਸੀ ਤੇ ਜਿਹਦੇ ਐਲੀਗੇਸ਼ਨ ਸੁਪਰਡੈਂਟ ਜੋ ਉੱਥੋਂ ਦਾ ਪੁਲਿਸ ਤੋਂ ਉਹਦੇ ਲੱਗੇ ਸੀ, ਜਿਹਦੀ ਲੈ ਤੁਸੀਂ ਅਸੀਂ ਪੋਸਟਮਾਰਟਮ ਕੰਪਲੈਕਸ ਅੰਮ੍ਰਿਤਸਰ ਤੋਂ ਦਿਖਾ ਰਹੇ।